ਅੱਜ ਪਿੰਡ 마ਖੇ ਦੇ ਵਿੱਚ ਸਾਡੀ ਮੁਹਿੰਮ ਜਿੱਦਾਂ ਡੋਰ ਟੂ ਡੋਰ ਚੱਲਦੀ ਪਈ ਹੈ ਜੁੱਧ ਨਸ਼ੇ ਵਿਰੁੱਧ ਅੱਜ ਪਿੰਡ ਮਾਖੇ ਦਾ ਨੰਬਰ ਸੀਗਾ ਜੀ ਜਿਹਦੇ ਵਿੱਚ ਸਾਨੂੰ ਸੀਐਮ ਸਰਕਾਰ ਵੱਲੋਂ ਭਗਵਾਨ ਸਿੰਘ ਮਾਨ ਜੀ ਵੱਲੋਂ ਸਾਨੂੰ ਡੋਰ ਟੂ ਡੋਰ ਗਲੀ ਬਾਈ ਗਲੀ ਜਾ ਕੇ ਕਹਿਣ ਦਾ ਮਤਲਬ ਹੈ ਕਿ ਇੱਕ ਹੁਕਾ ਇੱਕ ਹੂਕ ਜਿਹੜੀ ਆਪਣੇ ਸੀਐਮ ਸਾਹਿਬ ਨੇ ਸਾਨੂੰ ਦਿੱਤੀ ਆ ਪਾਰਟੀ ਦੇ ਉੱਪਰ ਜ਼ਿੰਮੇਵਾਰੀ ਦਿੱਤੀ ਆ ਜੀ ਸਾਡੇ ਨਾਲ ਆਪਣੇ ਹੈਲਥ ਡਿਪਾਰਟਮੈਂਟ ਦਿੱਤਾ ਹੋਇਆ ਸਾਨੂੰ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਾਥ ਮਿਲ ਰਿਹਾ ਜੀ ਪੰਚਾਇਤਾਂ ਦਾ ਮਿਲ ਰਿਹਾ ਜੀ ਤੇ ਅਸੀਂ ਡੋਰ ਟੂ ਡੋਰ ਜਾ ਕੇ ਇੱਕ ਨਸ਼ੇ ਦੇ ਸੰਬੰਧ ਵਿੱਚ ਅਸੀਂ ਘਰ ਘਰ ਜਾ ਕੇ ਇੱਕ ਚਿੱਟੇ ਦੇ ਇਹਨੂੰ ਜਿਹੜਾ ਹੈਗਾ ਮੁਰਤੋਂ ਖਤਮ ਕਰਕੇ ਕਰਨ ਵਾਸਤੇ ਅਸੀਂ ਇੱਕ ਨਾਰਾ ਲਗਾਉਂਦੇ ਆ ਜੀ ਪੂਰਾ ਸਾਡਾ ਪਿੰਡ ਦਾ ਸਾਥ ਜੂਤ ਵੀ ਦੇ ਰਿਹਾ ਹੈ ਜੀ ਬਜ਼ੁਰਗ ਵੀ ਦੇ ਰਹੇ ਉਹਨਾਂ ਦੇ ਮਾਪੇ ਵੀ ਦੇ ਰਹੇ ਆ ਜੀ ਤੇ ਇਹਦਾ ਥੋੜੇ ਸਮੇਂ ਦੇ ਵਿੱਚ ਹੀ ਅਸਰ ਬਹੁਤ ਵਧੀਆ ਸਾਨੂੰ ਦੇਖਣ ਨੂੰ ਮਿਲੇਗਾ ਔਰ ਸੀਐਮ ਸਾਹਿਬ ਦਾ ਜੋ ਏਮ ਹੈਗਾ ਮੁੱਦਾ ਹੈਗਾ ਅਸੀਂ ਉਹਦੇ ਵਿੱਚ ਜਰੂਰ ਸਫਲ ਹੋਵਾਂਗੇ ਸਭ ਤੋਂ ਪਹਿਲਾਂ ਮੈਂ ਤਾਰੀਫ ਕਰਾਂਗਾ ਮਾਨ ਸਰਕਾਰ ਦੀ ਜਿਹੜੀ ਜੁਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ 1 ਮਾਰਚ 2025 ਤੋਂ ਸਟਾਰਟ ਹੋਈ ਹੁਣ ਉਹਦਾ ਜਿਹੜਾ ਦੂਜਾ ਪੜਾ 10 ਫਰਵਰੀ ਤੋਂ ਜਿਹੜਾ ਉਹ ਜਨਵਰੀ ਤੋਂ ਸ਼ੁਰੂ ਕੀਤਾ ਗਿਆ ਉਹਦੇ ਤਹਿਤ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਸੈਮੀਨਾਰ ਕਰਕੇ ਜਿਹਦੇ ਨਾਲ ਸਾਡਾ ਸਹਿਯੋਗ ਪੁਲਿਸ ਪ੍ਰਸ਼ਾਸਨ ਮੈਡੀਕਲ ਟੀਮ ਬीडीपीओ ਆਫਿਸ ਦੇ ਅਗਰ ਕੋਈ ਬੱਚਾ ਸਾਨੂੰ ਕਿਸੇ ਮਾਪਿਓ ਦੁਖੀ ਮਾਪਿਓ ਦੇ ਪਰਿਵਾਰ ਵਿੱਚੋਂ ਕੋਈ ਬੱਚਾ ਜਿਹੜਾ ਨਸ਼ੇ ਦਾ ਆਦੀ ਹੈ ਉਹ ਸਾਨੂੰ ਦੱਸ ਦਿੰਦਾ ਤੇ ਮੌਕੇ ਤੇ ਟੀਮ ਜਿਹੜੀ ਹੈ ਉਸ ਬੱਚੇ ਦਾ ਜਿਹੜਾ ਉਹਨੂੰ ਨਾਲ ਲੈ ਕੇ ਉਨੂੰ ਸਮਝਾ ਕੇ ਉਹਦਾ ਜਿਹੜਾ ਟ੍ਰੀਟਮੈਂਟ ਹੈ ਨਸ਼ਾ ਛਡਾਊ ਕੇਂਦਰਾਂ ਵਿੱਚ ਉਹ ਸਰਕਾਰ ਵੱਲੋਂ ਕੀਤਾ ਜਾਂਦਾ ਸਰਕਾਰ ਦਾ ਮਤਲਬ ਇੱਕੋ ਹੀ ਹੈ ਨਸ਼ਾ ਮੁਕਤ ਪੰਜਾਬ ਰੰਗਲਾ ਪੰਜਾਬ ਵੱਧ ਤੋਂ ਵੱਧ ਕੋਸ਼ਿਸ਼ ਜਿਹੜੀ ਹੈ ਉਹ ਪੰਜਾਬ ਸਰਕਾਰ ਸਾਡੀ ਮਾਨ ਸਰਕਾਰ ਜਿਹੜੀ ਹੈ ਉਹ ਕਰ ਰਹੀ ਹੈ ਦੇਖੋ ਜੀ ਪਹਿਲਾਂ ਤਾਂ ਤੁਸੀਂ ਪ੍ਰੈਸ ਵਾਲੇ ਸਾਥੀ ਵੀ ਸਾਡੇ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਹੋ ਤੁਹਾਨੂੰ ਪਹਿਲਾਂ ਹੀ ਪਤਾ ਹੈ ਸਰਕਾਰ ਨੇ ਇੱਕ ਪਹਿਲਾਂ ਵਿਸ਼ੇਸ਼ ਮਹਿੰਮ ਜੁੱਧ ਨਸ਼ਾ ਵਿਰੋਧ ਦੇ 1 3 2025 ਨੂੰ ਸ਼ੁਰੂ ਕੀਤੀ ਸੀ ਜਿਹਦਾ ਦੂਜਾ ਪੜਾਅ ਜਿਹਦੇ ਵਿੱਚ ਆਪਾਂ ਪਿੰਡ-ਪਿੰਡ ਜਾਣਾ ਠੀਕ ਆ ਜਿਹਦੇ ਨੂੰ ਨਾਂ ਦਿੱਤਾਗਾ ਪਿੰਡਾਂ ਦੇ ਪਹਿਰੇਦਾਰ ਭਈ ਆਪਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਜਿਹੇ ਤੇ ਸਾਡਾ ਡਿਪਾਰਟਮੈਂਟ ਹੋ ਗਿਆ ਵੀਡੀਓ ਡਿਪਾਰਟਮੈਂਟ ਹੋ ਗਿਆ ਹੈਲਥ ਡਿਪਾਰਟਮੈਂਟ ਹੋ ਗਿਆ ਪਿੰਡਾਂ ਦੀ ਪੰਚਾਇਤ ਹੋ ਗਈ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਦਾ ਇਹ ਇੱਕ ਸਾਂਝੀ ਟੀਮ ਬਣੀ ਹੋਈ ਆ ਸਾਡੀ ਮਕੇਰੀਆਂ ਲੈਵਲ ਤੇ ਪੰਜਾਬ ਦੇ ਹਰ ਇੱਕ ਬਲੌਕ ਹਰ ਇੱਕ ਥਾਣੇ ਦੀ ਬਣੀ ਹੋਈ ਆ ਜਿਹਨਾਂ ਦਾ ਟੀਚਾ ਹੈ ਕਿ ਹਰ ਪਿੰਡ ਦੇ ਵਿੱਚ ਜਾਣਾ ਕਿਉਂਕਿ ਕੁਝ ਇੱਕ ਪਿੰਡਾਂ ਦੇ ਵਿੱਚ ਸਾਡਾ ਸਿਸਟਮ ਇਹੋ ਜਿਹਾ ਗਰੁੱਪੀਜ਼ਮਾ ਤੇ ਆਪਾਂ ਇੱਕ ਗਰੁੱਪ ਦੂਜੇ ਗਰੁੱਪ 'ਤੇ ਇਲਜ਼ਾਮ ਬਾਜ਼ੀ ਕਰਦੇ ਰਹਿੰਦੇ ਆਂ ਜੀ ਅਸੀਂ ਤਾਂ ਇਹਨੂੰ ਦੱਸਿਆ ਸੀ ਇਹਨੇ ਅੱਗੇ ਇਜ਼ਲਾਹ ਨਹੀਂ ਦਿੱਤੀ ਜੋ ਵੀ ਸਿਸਟਮ ਸਾਡੇ ਪਿੰਡਾਂ 'ਚ ਚੱਲਦਾ ਆ ਆਪਾਂ ਜਾਣੂ ਹੀ ਆ ਉਹ ਤੋਂ ਆਪਾਂ ਉੱਪਰ ਉੱਠ ਕੇ ਇਸ ਕਰਕੇ ਆਪਾਂ ਸਾਰੇ ਪਿੰਡ ਪਿੰਡ ਘਰ ਘਰ ਜਾ ਰਹੇ ਆਂ ਵੀ ਜੇ ਕਿਸੇ ਨੂੰ ਕੋਈ ਤਕਲੀਫਾ ਉਹ ਬੇਝਿਜਕ ਹੋ ਕੇ ਸਾਨੂੰ ਸਾਡੀ ਟੀਮ ਨੂੰ ਦੱਸ ਸਕਦਾ ਦੇਖੋ ਜਿਹੜੇ ਧਰਮਾ ਜੀ ਤੁਸੀਂ ਸਵਾਲ ਕੀਤਾ ਇਹ ਜਿਹੜੇ ਬੱਚੇ ਆ ਕੁਝੇ ਉਮਰ ਇਹੋ ਜਿਹੀ ਹੁੰਦੀ ਆ ਇਹ ਬੱਚੇ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਇਹਨਾਂ ਨੂੰ ਆਪਾਂ ਨਸ਼ਈ ਨਹੀਂ ਇਹਨਾਂ ਨੂੰ ਆਪਾਂ ਬਿਮਾਰ ਕਹਿ ਸਕਦੇ ਆ ਜਿੱਦਾਂ ਕਿਸੇ ਨੂੰ ਖੰਗ ਬੁਖਾਰ ਜਾਂ ਕੁਝ ਹੁੰਦਾ ਇਹ ਵੀ ਇੱਕ ਬਿਮਾਰੀ ਹੁੰਦੀ ਆ ਜਿਹਨੂੰ ਇਲਾਜ ਦੀ ਜ਼ਰੂਰਤ ਹੁੰਦੀ ਆ ਇਹਦਾ ਇਲਾਜ ਸਟੈਪ ਬਾਈ ਸਟੈਪ ਹੁੰਦਾ ਆ ਜਿੱਦਾਂ ਆਪਾਂ ਸਿਰਫ ਇੱਕ ਸਮਾਜ ਦੀ ਆਪਣਾ ਜਿਹੜਾ ਹੈਗਾ ਸ਼ਰਮਿੰਦਗੀ ਤੋਂ ਡਰਦੇ ਕਿਸੇ ਪ੍ਰਾਈਵੇਟ ਹਸਪਤਾਲ ਦੂਰ ਕਿਤੇ ਹਿਮਾਚਲ ਚ ਕਿਤੇ ਦਾਖਲ ਕਰਾਉਣ ਨੇ ਉਹ ਇਹਦਾ ਨੀਗਾ ਉਹ ਤਾਂ ਥਾਵਾ ਹੋਰ ਬਿਮਾਰੀ ਨੂੰ ਬੁਝਾਉਣ ਵਾਲੀ ਗੱਲ ਆ ਇਹਦਾ ਪ੍ਰੋਪਰ ਇਲਾਜ ਉਹਦੇ ਵਿੱਚ ਜਿਹੜੇ ਆ ਡਾਕਟਰ ਕਾਉਂਸਲਰ ਫਿਜ਼ੀਓਥੈਰੇਪਿਸਟ ਚਾਰ ਪੰਜ ਤਰ੍ਹਾਂ ਦੇ ਮਾਰ ਹੁੰਦੇ ਆ ਚਾਰ ਪੰਜ ਤਰ੍ਹਾਂ ਦੇ ਮਾਰਾਂ ਦਾ ਆਪਣਾ ਆਪਣਾ ਰੋਲ ਆ ਹਰ ਇੱਕ ਉਹ ਆਪਣੇ ਰੋਲ ਦੇ ਮੁਤਾਬਕ ਇਹਨੂੰ ਬੱਚੇ ਨੂੰ ਜਿੰਨਾ ਵੀ ਕੋਈ ਇਲਾਜ ਦੀ ਲੋੜ ਹੁੰਦੀ ਇਲਾਜ ਕਰਦੀ ਆ ਮੇਰੀ ਤੁਹਾਡੇ ਰਮਾ ਮਾਧਿਅਮ ਰਹੀ ਬੇਨਤੀ ਆ ਕਿਸੇ ਨੂੰ ਠਗਣ ਦੀ ਲੋੜ ਨਹੀਂ ਸੰਗਣ ਦੀ ਲੋੜ ਨਹੀਂ ਦੇਖੋ ਸਰਕਾਰ ਨੇ ਮੌਕਾ ਦਿੱਤਾ ਆ ਸਰਕਾਰ ਤਾਂ ਦੇਖੋ ਕਰ ਕਰ ਆ ਰਹੀ ਆ ਜੇ ਕਿਸੇ ਦਾ ਬੱਚਾ ਬਿਮਾਰ ਆ ਤੇ ਉਹਦਾ ਕਿਰਪਾ ਕਰਕੇ ਇਲਾਜ ਕਰਵਾਓ